Diljit Dosanjh ਦੀ ਫਿਲਮ ਪੰਜਾਬ ਪਚਾਨਵੇਂ ਜੋ ਕਿ ਫਰਵਰੀ ਨੂੰ ਰਿਲੀਜ਼ ਹੋਣੀ ਸੀ ਅਤੇ ਪੋਸਟਰ ਵੀ ਸਾਂਝਾ ਕੀਤਾ ਗਿਆ ਸੀ, ਜਿਸ ਨੂੰ ਵੇਖਦਿਆਂ ਹੀ ਫੈਨਸ ਬੜੇ ਉਤਸ਼ਾਹਿਤ ਹੋਏ ਸਨ। ਪਰ ਫਿਰ ਦਿਲਜੀਤ ਵੱਲੋਂ ਇੱਕ ਇੰਸਟਾ ਤੇ ਸਟੋਰੀ ਰਾਹੀਂ ਦੱਸਿਆ ਜਾਂਦਾ ਹੈ ਕਿ ਹਜੇ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ, ਕੁਝ ਸਮਾਂ ਹੋਰ ਉਡੀਕ ਕਰਨੀ ਪਵੇਗੀ। ਤੇ ਫਿਰ ਅਮਰੀਕਾ ਵਿੱਚ ਇਹ ਫਿਲਮ ਰਿਲੀਜ਼ ਹੋਣ ਦੀ ਗੱਲ ਸਾਹਮਣੇ ਆਈ ਤੇ ਹੁਣ ਦਿਲਜੀਤ ਵੱਲੋਂ ਲਾਈਵ ਵੀਡੀਓ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਮੈਂ ਇਸ ਫਿਲਮ ਦੇ ਸਪੋਰਟ ਵਿੱਚ ਨਹੀਂ ਹਾਂ ਜੇਕਰ ਇਹ ਕੱਟ ਵੱਢ ਕੇ ਰਿਲੀਜ਼ ਕੀਤੀ ਜਾਵੇਗੀ। ਜੇਕਰ ਇਹ ਫਿਲਮ ਰਿਲੀਜ਼ ਕਰਨੀ ਹੈ ਤਾਂ ਬਿਨਾਂ ਕਿਸੇ ਕੱਟ ਵੱਢ ਤੋਂ ਕੀਤੀ ਜਾਵੇ ਤਾਂ ਹੀ ਮੈਂ ਇਸ ਦੇ ਸਪੋਰਟ ਵਿੱਚ ਹੋਵਾਂਗਾ। ਪਹਿਲਾਂ ਵੀ ਇਹ ਗੱਲ ਕਹੀ ਗਈ ਸੀ ਕਿ ਬਾਹਰ ਇਹ ਫਿਲਮ ਬਿਨਾਂ ਕੱਟ ਵੱਢ ਤੋਂ ਰਿਲੀਜ਼ ਹੋਣੀ ਹੈ ਤਾਂ ਹੀ ਮੈਂ ਇਸ ਦੇ ਹੱਕ ਵਿੱਚ ਸੀ। ਜੇਕਰ ਇਹ ਫਿਲਮ ਬਿਨਾਂ ਕੱਟ ਵੱਢ ਤੋਂ ਰਿਲੀਜ਼ ਹੋਵੇਗੀ ਤਾਂ ਹੀ ਮੈਂ ਇਸ ਨੂੰ ਸਪੋਰਟ ਦਿਆਂਗਾ, ਨਹੀਂ ਤਾਂ ਮੈਂ ਇਸ ਤੋਂ ਖਿਲਾਫ ਹਾਂ।
ਇੱਕ ਸਾਡੀ ਫਿਲਮ ਨਹੀਂ ਆਉਣ ਦਿੱਤੀ ਯਾਰ ਇਹਨਾਂ ਨੇ। ਅਹ ਚਲੋ ਐਨੀ ਹਾਓ, ਹੁਣ ਕੀ ਕੀ ਦੁੱਖ ਸੁਣਾਵਾਂ ਤੁਹਾਨੂੰ। ਤੇ ਪਹਿਲਾਂ ਮੈਨੂੰ ਸੀਗਾ ਵੀ ਪਹਿਲਾਂ ਫਿਲਮ ਆ ਜਾਊਗੀ, ਫਿਰ ਹੌਲੀ ਹੌਲੀ ਐਲਬਮ ਕਰਾਂਗੇ। ਪੰਜਾਬ ਪਚਾਨਵੇਂ ਕ- ਅਹ ਬਾਈ ਪੰਜਾਬ ਪਚਾਨਵੇਂ ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ। ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਤੁਹਾਨੂੰ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ, ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, ਪੰਜਾਬ ਪਚਾਨਵੇਂ ਫਿਲਮ ਰਿਲੀਜ਼ ਹੋਊਗੀ, ਮਹਾਰਾਜ ਕਰਨਗੇ ਕਿਰਪਾ। ਦੇਖੋ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ। ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ, ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ। ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ।
Diljit Dosanjh ਦੀ ਫਿਲਮ ਪੰਜਾਬ ਪਚਾਨਵੇਂ ਜੋ ਕਿ ਫਰਵਰੀ ਨੂੰ ਰਿਲੀਜ਼ ਹੋਣੀ ਸੀ ਅਤੇ ਪੋਸਟਰ ਵੀ ਸਾਂਝਾ ਕੀਤਾ ਗਿਆ ਸੀ, ਜਿਸ ਨੂੰ ਵੇਖਦਿਆਂ ਹੀ ਫੈਨਸ ਬੜੇ ਉਤਸ਼ਾਹਿਤ ਹੋਏ ਸਨ। ਪਰ ਫਿਰ ਦਿਲਜੀਤ ਵੱਲੋਂ ਇੱਕ ਇੰਸਟਾ ਤੇ ਸਟੋਰੀ ਰਾਹੀਂ ਦੱਸਿਆ ਜਾਂਦਾ ਹੈ ਕਿ ਹਜੇ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ, ਕੁਝ ਸਮਾਂ ਹੋਰ ਉਡੀਕ ਕਰਨੀ ਪਵੇਗੀ। ਤੇ ਫਿਰ ਅਮਰੀਕਾ ਵਿੱਚ ਇਹ ਫਿਲਮ ਰਿਲੀਜ਼ ਹੋਣ ਦੀ ਗੱਲ ਸਾਹਮਣੇ ਆਈ ਤੇ ਹੁਣ ਦਿਲਜੀਤ ਵੱਲੋਂ ਲਾਈਵ ਵੀਡੀਓ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਮੈਂ ਇਸ ਫਿਲਮ ਦੇ ਸਪੋਰਟ ਵਿੱਚ ਨਹੀਂ ਹਾਂ ਜੇਕਰ ਇਹ ਕੱਟ ਵੱਢ ਕੇ ਰਿਲੀਜ਼ ਕੀਤੀ ਜਾਵੇਗੀ। ਜੇਕਰ ਇਹ ਫਿਲਮ ਰਿਲੀਜ਼ ਕਰਨੀ ਹੈ ਤਾਂ ਬਿਨਾਂ ਕਿਸੇ ਕੱਟ ਵੱਢ ਤੋਂ ਕੀਤੀ ਜਾਵੇ ਤਾਂ ਹੀ ਮੈਂ ਇਸ ਦੇ ਸਪੋਰਟ ਵਿੱਚ ਹੋਵਾਂਗਾ। ਪਹਿਲਾਂ ਵੀ ਇਹ ਗੱਲ ਕਹੀ ਗਈ ਸੀ ਕਿ ਬਾਹਰ ਇਹ ਫਿਲਮ ਬਿਨਾਂ ਕੱਟ ਵੱਢ ਤੋਂ ਰਿਲੀਜ਼ ਹੋਣੀ ਹੈ ਤਾਂ ਹੀ ਮੈਂ ਇਸ ਦੇ ਹੱਕ ਵਿੱਚ ਸੀ। ਜੇਕਰ ਇਹ ਫਿਲਮ ਬਿਨਾਂ ਕੱਟ ਵੱਢ ਤੋਂ ਰਿਲੀਜ਼ ਹੋਵੇਗੀ ਤਾਂ ਹੀ ਮੈਂ ਇਸ ਨੂੰ ਸਪੋਰਟ ਦਿਆਂਗਾ, ਨਹੀਂ ਤਾਂ ਮੈਂ ਇਸ ਤੋਂ ਖਿਲਾਫ ਹਾਂ।
ਇੱਕ ਸਾਡੀ ਫਿਲਮ ਨਹੀਂ ਆਉਣ ਦਿੱਤੀ ਯਾਰ ਇਹਨਾਂ ਨੇ। ਅਹ ਚਲੋ ਐਨੀ ਹਾਓ, ਹੁਣ ਕੀ ਕੀ ਦੁੱਖ ਸੁਣਾਵਾਂ ਤੁਹਾਨੂੰ। ਤੇ ਪਹਿਲਾਂ ਮੈਨੂੰ ਸੀਗਾ ਵੀ ਪਹਿਲਾਂ ਫਿਲਮ ਆ ਜਾਊਗੀ, ਫਿਰ ਹੌਲੀ ਹੌਲੀ ਐਲਬਮ ਕਰਾਂਗੇ। ਪੰਜਾਬ ਪਚਾਨਵੇਂ ਕ- ਅਹ ਬਾਈ ਪੰਜਾਬ ਪਚਾਨਵੇਂ ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ, ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਤੁਹਾਨੂੰ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ, ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, ਪੰਜਾਬ ਪਚਾਨਵੇਂ ਫਿਲਮ ਰਿਲੀਜ਼ ਹੋਊਗੀ, ਮਹਾਰਾਜ ਕਰਨਗੇ ਕਿਰਪਾ। ਦੇਖੋ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ। ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ, ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ, ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ।